ਸਾਡੇ ਦੇਸ਼ ਵਿੱਚ ਤਿਆਗ ਦੀ ਬੜੀ ਗੱਲ ਚੱਲੀ ਹੈ ਸਾਧੂਆਂ ਦੀ। ਜਿੱਡਾ ਵੱਡਾ ਤਿਆਗੀ, ਓਡਾ ਵੱਡਾ ਮਹਾਤਮਾ ਸਮਝਿਆ ਜਾਂਦਾ ਸੀ, ਪਰ ਗੁਰਮਤਿ ਵਿੱਚ ਇਹ ਨਹੀਂ ਜੇ ਸਮਝਿਆ ਜਾਂਦਾ। ਪੁਰਾਣੇ ਸਮਿਆਂ ਵਿੱਚ ਜਿੱਡਾ ਵੱਡਾ ਤਿਆਗੀ, ਓਡਾ ਵੱਡਾ ਮਹਾਤਮਾ। ਜਿਸ ਤਰ੍ਹਾਂ ਲੱਖਪਤੀ ਛੋਟਾ ਸ਼ਾਹੂਕਾਰ ਹੈ ਤੇ ਕਰੋੜਪਤੀ ਵੱਡਾ ਸ਼ਾਹੂਕਾਰ ਹੈ। ਲੱਖ ਦਾ ਤਿਆਗੀ ਛੋਟਾ ਤਿਆਗੀ ਹੈ, ਕਰੋੜ ਦਾ ਤਿਆਗੀ ਜ਼ਿਆਦਾ ਵੱਡਾ ਤਿਆਗੀ ਹੈ। ਪਰ ਹੈਰਾਨਗੀ ਦੀ ਗੱਲ, ਜਿਹੜੀ ਚੀਜ਼ ਨੇ ਸਾਡੇ ਕੋਲ ਹੁੰਦਿਆਂ ਕੁਝ ਨਹੀਂ ਸਵਾਰਿਆ, ਉਹਨੂੰ ਤਿਆਗ ਵੀ ਦੇਵਾਂਗੇ ਤੇ ਕੋਈ ਫਾਇਦਾ ਨਹੀਂ ਹੋਣ ਵਾਲਾ। ਇੱਕ ਗੱਲ ਹੋਰ, ਬੰਦਾ ਤਿਆਗਦਾ ਵੀ ਉਹ ਚੀਜ਼ ਹੈ ਜਿਹੜੀ ਵਾਧੂ ਹੋਵੇ, ਦੂਜੀ ਨਹੀਂ ਤਿਆਗਦਾ। ਬੰਦੇ ਨੇ ਮਾਇਆ ਤਿਆਗੀ ਕਦੋਂ? ਜਦੋਂ ਨੂੰ ਪਤਾ ਲੱਗਾ ਮਾਇਆ ਵਿੱਚੋਂ ਦੁੱਖ ਮਿਲਿਆ, ਚਿੰਤਾ ਮਿਲੀ ਹੈ, ਤਿਆਗ ਕੇ ਵੇਖ ਲਈਏ, ਮਾਇਆ ਤਿਆਗ ਕੇ ਵੇਖ ਲਈਏ। ਕੰਮ ਉਲਟ ਹੋ ਗਿਆ। ਮਾਇਆ ਵਿੱਚੋਂ ਦੁੱਖ ਤੇ ਚਿੰਤਾ ਮਿਲੀ ਸੀ ਤੇ ਤਿਆਗ ਕੇ ਵੇਖਣ ਲੱਗਿਆ ਕੀ ਮਿਲਿਆ? ਹੰਕਾਰ ਮਿਲ ਗਿਆ, ਮੇਰੇ ਵਰਗਾ ਤਿਆਗੀ ਕੋਈ ਨਹੀਂ, ਮੈਂ ਬੜਾ ਵੱਡਾ ਤਿਆਗੀ।